ਹਾਂਜੀ, ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? I hope ਸਾਰੇ ਵਧੀਆ ਹੋਵੋਗੇ। ਤੇ ਅੱਜ ਆ Rano ਦਾ ਹੈਪੀ ਬਰਥਡੇ, ਕਰੋ ਸਾਰੇ ਵਿਸ਼ ਨੂੰ ਹੈਪੀ birthday.
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੇਰਾ ਹੈਪੀ ਬਰਥਡੇ ਤੇ thank you ਜਿਨ੍ਹਾਂ ਜਿਨ੍ਹਾਂ ਨੇ ਮੈਨੂੰ ਵਿਸ਼ ਕੀਤੀਆਂ ਇੰਸਟਾਗ੍ਰਾਮ ਤੇ, WhatsApp ਤੇ, YouTube ਤੇ। Thank you so much.
Happy birthday ਮੇਰੇ ਵੱਲੋਂ ਵੀ।
Thank you.
ਤੇ ਹੁਣ ਚੱਲੇ ਆਪਾਂ ਗੁਰੂ ਘਰ, ਗੁਰੂ ਘਰ ਦੁੱਖ ਨਿਵਾਰਨ ਪਟਿਆਲਾ। ਤੇ ਅੱਜ ਫਿਰ ਪਾਰਟੀ
ਪਾਰਟੀ ਗਲਾ ਤਾਂ ਖਰਾਬ ਹੋ ਰੱਖਿਆ।
ਮੀਂਹ ਆ ਬਹੁਤ ਪਈ ਜਾਂਦਾ ਸੀ ਸਵੇਰੇ ਸਵੇਰੇ।
ਹੋਰ ਮੀਂਹ ਤਾਂ ਪੈਂਦੇ ਆ, ਚਾਹੇ ਚਾਹੇ ਲਾ ਕੇ ਦੇਖ ਲਈ, ਤੀਜੀ ਵਾਰ ਪੈ ਰਿਹਾ ਇਹ ਆਪਣਾ ਅੰਦਰ ਵੀਹ ਅਗਸਤ ਨੂੰ।
ਨਾ ਤੇਰੇ ਹਰੇਕ ਜਨਮ ਦਿਨ ਤੇ ਮੀਂਹ ਪੈਂਦੀ ਪੈਂਦਾ ਹੁੰਦਾ।
ਹਾਂ, ਪੈਂਦਾ ਹੀ ਪੈਂਦਾ ਹੈ।
ਹੂੰ
ਜਦ ਮੈਂ ਜੰਮੀ ਸੀ ਉਦੋਂ ਵੀ ਪਿਆ ਸੀ।
ਹੂੰ
ਹੋਰ ਕੀ,
ਠੀਕ ਹੈ,
ਖੁਸ਼ੀ ਹੁੰਦੀ ਹੈ ਰੱਬ ਨੂੰ, ਹੋਰ ਕਿਸੇ ਨਾ ਹੋਵੇ ਨਾ ਹੋਵੇ।
ਓਕੇ ਓਕੇ
ਧੁੱਪ ਵੀ ਨਿਕਲੀ ਆ, ਦੇਖ ਲੈ।
ਓਕੇ।
ਉਹ ਮੈਂ ਤਾਂ ਡਰ ਗਈ, ਮੈਂ ਕਿਹਾ ਮੀਂਹ ਆ ਗਿਆ, ਕੰਮ ਖਰਾਬ ਹੋ ਗਿਆ।
ਹੋਰ ਕੀ, ਮੈਂ ਕੱਪੜੇ ਨਵੇਂ ਪਾਏ ਨੇ ਅੱਜ ਇੰਨੇ ਸੋਹਣੇ ਸੋਹਣੇ, ਮੈਂ ਖਰਾਬ ਨਾ ਹੋ ਜਾਣ।
ਮੈਂ ਵੀ ਪਾਇਆ ਨਵਾਂ ਸੂਟ।
ਚੌਵੀ ਵਾਲਾ ਸੂਟ ਤਾਂ ਐਵੇਂ ਪਾਇਆ ਨਵਾਂ, ਹਜੇ ਹੋਰ ਪਾਵੇਂਗੀ ਕਿ ਪਾਵੇਂਗੀ ਤੂੰ ਤਾਂ ਮੈਨੂੰ ਪਤਾ ਇੱਕ ਹੋਰ।
ਹਾਂ ਪਾਇਆ। ਚਲ ਦੇਖਦੇ ਆ, ਮੈਨੂੰ ਡਿਪੈਂਡ ਕਰਦਾ ਮੂਡ ਤੇ।
ਮੈਂ ਤਾਂ ਸੋਹਣਾ ਹੀ ਬੜਾ ਲੱਗਦਾ ਇਹਦੇ ਵਿੱਚ। ਹਾਂਜੀ ਬਾਬੇ, ਕਹਿੰਦੇ ਸਵੇਰ ਦਾ ਹੋ ਚੱਕੀ ਆ ਦੁਪਹਿਰ, ਦੁਪਹਿਰ ਦੀ ਹੋ ਚੁੱਕੀ ਆ ਸ਼ਾਮ, ਸ਼ਾਮ ਦੇ ਵੇਲੇ ਕਹਿੰਦੇ ਪੱਕਾ ਕੰਮ ਹੁੰਦਾ ਗੰਨਾ ਦਾ ਜੂਸ ਪੀਣ ਆ ਗਏ ਮੁੰਡੇ। ਖੜਿਆ ਕਹਿੰਦੇ ਕਿਹੜੇ ਚੌਕ 'ਚ?
ਤੇਰਾ ਵਾਲੇ ਗੇਟ ਕੋਲੇ ਬਾਰਾਂ ਤਰੀਕ
ਬਾਰਾਂ ਦਰੀ ਤੋਂ ਅੱਗੇ ਆ ਥੋੜਾ ਜਿਹਾ। ਹੋਰ ਆ ਫਿਰ ਇਦੋਂ ਬਾਅਦ ਇਹਦਾ ਬਾਜ਼ਾਰ ਤੇ ਜਾਂਦੇ ਆ, ਇਹਨੂੰ ਸਮਾਨ ਸਮੂਨ ਦਵਾਉਣੇ ਆ, ਫਿਰ ਕੇਕ ਕੱਟਦੇ ਆ, ਅੱਗੇ ਜਾ ਕੇ ਫਿਰ ਦੇਖਦੇ ਆ ਕੀ ਬਣਦਾ
ਤੇ ਸਮਾਨ ਗਿਫਟ।
ਹੈ।
ਗਿਫਟ।
ਹੋਰ ਜੀ। ਹਾਂ ਵੀ ਦੋ ਦੋ ਗਲਾਸ ਫੜ ਕੇ ਬਿਠਾਤਾ, ਡਿਊਟੀ ਲਾਤੀ ਇਹਦੀ। ਮੈਂ ਫੜ ਕੇ ਬਹਿ ਜਾ, ਮੈਂ ਬਣਾਉਣਾ ਬਲੌਗ।
ਆ ਜਾਓ ਫਰੈਂਡਸ, ਜੂਸ ਪੀ ਲਓ, ਜੂਸ ਪੀ ਲਓ, ਜੂਸ।
ਆ ਮੈਂ
ਆ ਜਾਓ ਫਰੈਂਡਸ, ਜੂਸ ਪੀ ਲਓ, ਜੂਸ।
ਹਾਂ ਜੂਸ ਪੀ ਲੈ ਭਾਈ, ਜੂਸ ਗੰਨੇ ਦੀ ਪਾਰਟੀ ਲਾ ਰੱਖੀ ਹੈ ਕਹਿੰਦੇ ਜਨਮ ਦਿਨ ਦੇ ਉੱਤੇ। ਆ ਜਾਓ ਆ ਜਾਓ, ਤਾਜ਼ਾ ਤਾਜ਼ਾ ਜੂਸ ਪੀ ਲਓ।
ਲੈ ਮੈਨੂੰ ਦੇ।
ਆ ਫੜ ਲਾ।
ਜਿਵੇਂ ਕਿ ਤੁਸੀਂ ਮੰਨ ਕੇ ਚੱਲੋ ਬਰਥਡੇ ਤਾਂ ਇੰਨੇ ਦੇਖੇ ਹੋਣਗੇ, ਅਸੀਂ ਬਣਾਵਾਂਗੇ ਇਸ ਵਾਰ ਸਿੰਪਲ ਬਰਥਡੇ because Nannu ਹੋ ਗਿਆ ਸੀ ਬਿਮਾਰ ਤੇ ਇਸ ਕਰਕੇ ਅਸੀਂ ਸੋਚਿਆ ਚਲੋ ਸਿੰਪਲ ਹੈਲਥੀ ਚੀਜ਼ਾਂ ਨਾਲ ਬਰਥਡੇ ਮਨਾਇਆ ਜਾਵੇ। ਤੇ ਕੁਝ ਲੋਕਾਂ ਨੂੰ ਆਪਾਂ ਇਨਵਾਈਟ ਕੀਤਾ ਸੀ, ਬਟ ਕੁਝ ਲੋਕਾਂ 'ਚ ਇੰਨੀ ਆਕੜ ਹੈ, ਕੁਝ ਕਹਿ ਨਹੀਂ ਸਕਦੇ ਹੈਗੇ। ਪਰ ਹੁਣ ਐ ਸੋਚਿਆ ਸਾਡੇ ਤੋਂ ਇੱਕ ਤੇ ਇੱਕ ਕਿੰਨੇ ਹੁੰਦੇ ਨੇ ਨੰਨੂ?
ਇੱਕ ਦੋ ਦੋ ਬੰਦੇ।
ਇੱਕ ਤੇ ਇੱਕ ਗਿਆਰਾਂ ਹੁੰਦੇ ਨੇ, ਫਿਰ ਕਹੇਂਗੇ ਬਲੌਗ 'ਚ ਬੇਇੱਜ਼ਤੀ ਕਰਦੀਆਂ ਵੇ।
ਚੱਲ ਦੋ ਲਾ ਲਾ, ਆਪਣੇ ਨਾਲ ਦੋ ਬੰਦਿਆਂ ਨੇ ਆਕੜ ਕਰੀ ਆ ਜਿਹੜੇ ਨਹੀਂ ਆ।
ਨਹੀਂ ਨਹੀਂ, ਇੱਕ ਤੇ ਇੱਕ ਹੁੰਦੇ ਨੇ ਗਿਆਰਾਂ, ਤੇ ਆਪਾਂ ਗਿਆਰਾਂ ਤੋਂ ਘੱਟ ਨਹੀਂ ਹੈਗੇ। ਚਾਹੇ ਚਾਰ ਬੰਦੇ ਹੋਣ ਵਧੀਆ ਲੱਗਦੇ ਜਾਂ ਆਪਣੇ ਗਿਆਰਾਂ। ਆਪਾਂ ਦੋਨਾਂ ਨੂੰ ਅੱਗੇ ਲੋੜ ਨਹੀਂ ਹੈਗੀ ਕਿਸੇ ਦੀ।
ਉਹ ਤਾਂ ਗੱਲ ਠੀਕ ਆ, ਜਿਹੜੇ ਬੰਦੇ ਨੇ ਆਕੜ ਕਰੀ ਫਿਰ ਉਹਨਾਂ ਨੂੰ ਕਹਿਣਾ ਦੋ।
ਬਸ ਹੁਣ ਉਹਨਾਂ ਦਾ ਕਾਂਟਾ ਵੱਜ ਗਿਆ, ਹੁਣ ਲੋੜ ਹੀ ਨਹੀਂ। ਹੁਣ ਮੇਰੇ 'ਚ ਵੀ ਆਕੜ ਦੇਖੋ ਭਾਈ, ਹਨਾ? ਸੋ ਆਪਾਂ ਵੀਡੀਓ ਦੇ ਐਂਡ ਤੱਕ ਬਣੇ ਰਹੋ, ਆਪਾਂ ਵਧੀਆ ਤੋਂ ਵਧੀਆ ਅ, ਮਤਲਬ ਵੀਡੀਓ ਦਿਖਾਵਾਂਗੇ ਤੁਹਾਨੂੰ ਬਰਥਡੇ ਕਿਵੇਂ ਸੈਲੀਬ੍ਰੇਟ ਕੀਤਾ, ਸਿੰਪਲ ਲਾਈਫ ਜਿਵੇਂ ਆਪਾਂ ਕਹਿ ਸਕਦੇ ਹਾਂ। ਹੈ ਜਮਾ ਸਿੰਪਲ ਜਿਵੇਂ ਕਿ
ਤੈਨੂੰ ਮੈਂ ਕਿਹਾ ਸੀ ਮੈਂ ਕੇਕ ਲੋਕ ਤਾਂ ਹਰ ਹੀ ਕੇਕ ਕੱਟਦੇ ਨੇ, ਕੇਕ ਵੀ ਰਹਿਣ ਦੋ, ਮੈਂ ਕੱਟੋ।
ਹੂੰ ਆਏ ਨਾ ਕਰ, ਵੰਡ ਦਾਂਗੇ ਆਪਾਂ। ਐ ਲਿਪਸਟਿਕ ਲੱਗ ਗਈ ਆ ਦੇਖ। ਮਾਈਕ ਤਾਂ ਮੇਰੇ ਕੋਲ ਹੈ,
ਸੁਣਦਾ ਐਡੀ ਦੂਰ ਐ ਤਾਂ ਆਵਾਜ਼ ਗੱਜਦੀ ਆ।
ਐਦਾਂ ਵੀ ਨਹੀਂ ਖਿੱਚਦਾ ਹੈਗਾ। ਪਹਿਲਾਂ ਦੇਖਾਂ ਔਨ ਵੀ ਹੈਗਾ। ਔਨ ਔਨ ਹੈ, ਇੰਨੇ ਟਾਈਮ ਬਾਅਦ ਮਾਈਕ ਔਨ ਕੀਤੇ ਨੇ।
ਇੰਨੇ ਦੂਰ ਬਾਬੇ ਉੱਥੇ ਪੀਣਾ ਐਡਾ ਵੱਡਾ ਅੱਧਾ ਕਿਲੋ ਦਾ ਗਲਾਸ ਤੀਹ ਰੁਪਏ ਦਾ।
ਸਿਰਫ ਤੀਹ ਰੁਪਏ ਦਾ ਆਹ ਵਾਲਾ ਗਲਾਸ, ਵੀਹ ਰੁਪਏ ਦਾ। ਹੋਰ ਕੀ, ਟੇਸਟੀ ਹੁੰਦਾ ਆ। ਐਡੀ ਦੂਰ ਆਨੇ ਆ ਅਸੀਂ, ਹਨਾ? ਜੂਸ ਪੀ ਲਿਆ ਤੇ ਭੁੱਖ ਤਾਂ ਲੱਗੀ ਨਹੀਂ ਯਾਰ, ਹਨਾ? ਮੰਨ ਕੇ ਚੱਲ ਮੇਰਾ ਢਿੱਡ ਫੁੱਲ ਹੋ ਗਿਆ।
ਜਿਹੜੇ ਥੋੜੀ ਮੋਟੀ ਲੱਗੀ ਆ, ਉਹ ਕਹਿੰਦੇ ਗੰਨੇ ਗੁੰਨੇ ਉਹ ਭਰ ਦੇਣੇ।
ਸਹੀ ਗੱਲ ਹੈ। ਚੱਲ ਕੋਈ ਨਾ।
ਤੇ ਮਿਲਦੇ ਆ ਬਾਬੇ ਬਾਜ਼ਾਰ ਚ ਵਗ ਗਿਆ।
ਉਹ ਬਿਲਕੁਲ ਬ੍ਰਿਕਸ ਦਾ ਟਾਈਪ ਹੀ। ਮਾਰ ਕੇ ਦਿਖਾ।
ਹੋਰ। ਹਾਂਜੀ ਬਾਬੇ ਕਹਿੰਦੇ ਪਹੁੰਚ ਚੁੱਕੇ ਆਪਾਂ ਬੇਕਰੀ ਦੇ ਵਿੱਚ। ਕਹਿੰਦੇ ਹੁਣ ਕੱਟਣਾ ਕੇਕ ਗੁੱਡੀ ਦਾ। ਕੇਕ ਕਰਾ ਲਿਆ। ਚਲੋ, ਹੈਪੀ ਬਰਥਡੇ, ਹੈਪੀ ਬਰਥਡੇ ਬਾਬਿਓ। ਆ ਗਏ, ਹੈਪੀ ਬਰਥਡੇ।
ਹਾਂ ਵੀ ਗੁੱਡੀ, ਕਿਵੇਂ ਲੱਗਿਆ ਬਰਥਡੇ ਤੇਰਾ?
ਬਹੁਤ ਵਧੀਆ, ਬਹੁਤ ਵਧੀਆ। ਸਿੰਪਲ ਤਰੀਕੇ ਨਾਲ ਸੈਲੀਬ੍ਰੇਟ ਕੀਤਾ ਆਪਾਂ।
ਦੋ ਜਾਣੇ ਸੀ ਬਸ ਆਪਾਂ।
ਬਸ ਮੈਂ ਬੇਇੱਜ਼ਤੀ ਕਰਾਵਾਂਗਾ ਮੇਰੀ।
ਬੇਇੱਜ਼ਤੀ ਕੀ ਕਰਾਵਾਂਗੇ?
ਹਾਂ।
ਦੋ ਬੰਦੇ ਨੂੰ ਸੱਦਿਆ ਸੀ, ਉਹ ਆਏ ਨਹੀਂ ਲੜੂ।
ਬਸ ਕਰ, ਕਾਹਨੂੰ ਆਪਾਂ ਕਿਸੇ ਨੂੰ ਪਾ ਪਾਸ ਲੈ ਕੇ ਜਾਣਾ।
ਚੱਲ ਕੋਈ ਨਾ, ਫਿਰ ਵੀ ਮਨ 'ਚ ਤਾਂ ਰਹਿੰਦਾ ਗਾ।
ਹਾਂ ਭਾਈ,
ਗਾਹਾਂ ਨੂੰ ਬਸ ਉਹਨਾਂ ਨੂੰ ਵੀ ਲਾਤਾ ਆਪਾਂ ਨੇ ਵੀ।
ਸਤਿ ਸ੍ਰੀ ਅਕਾਲ ਹੈ ਜੀ।
ਸਤਿ ਸ੍ਰੀ ਅਕਾਲ ਆ ਸਾਡੇ ਵੱਲੋਂ ਵੀ। ਹਾਂ, ਪਤਾ ਹੀ ਲੱਗ ਜਾਊਗਾ ਇਹਨਾਂ ਨੂੰ ਕਿਹਾ ਬਲੌਗ ਜਦੋਂ ਜਾਣਗੇ ਦੁਬਾਰੇ। ਬਸ ਹੁਣ ਆਪਣਾ ਕੋਈ ਉਹਨਾਂ ਨਾਲ ਵਰਤਾਓ ਨਹੀਂ ਹੈਗਾ। ਧੰਨਵਾਦ ਜੀ ਸਾਰਿਆਂ ਦਾ ਜਿਨ੍ਹਾਂ ਨੇ ਵਿਸ਼ ਕੀਤੀ।
ਹਾਂ, ਇੰਸਟਾਗ੍ਰਾਮ ਦੇ ਜਿਹੜੇ ਵੀ ਮੇਰੇ ਫੋਲੋਅਰਸ ਨੇ, ਉਹਨਾਂ ਦਾ ਮੈਂ ਤਹਿ ਦਿਲੋਂ ਤੋਂ ਸ਼ੁਕਰਾ ਸ਼ੁਕਰੀਆ ਕਰਨਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਦੀ ਵਜ੍ਹਾ ਦੇ ਨਾਲ ਹੀ, ਚਲੋ ਜੋ ਵੀ ਹੈ, ਸਪੋਰਟ ਕਰਦੇ ਨੇ ਆਪਾਂ ਨੂੰ, ਇੱਥੇ ਤੱਕ ਪਹੁੰਚੇ ਹਾਂ, ਹੈ ਨਾ। ਬਾਕੀ YouTube 'ਤੇ ਆਪਾਂ ਵਧੀਆ ਵਧੀਆ ਵਲੋਗ ਲੈ ਕੇ ਆਵਾਂਗੇ। ਲਾਈਕ ਕਮੈਂਟ ਕਰਨਾ ਨਾ ਭੁੱਲਿਓ ਅਤੇ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ ਨੂੰ ਅਤੇ thank you Instagram family, specially ਮੈਂ ਇੰਸਟਾਗ੍ਰਾਮ ਫੈਮਿਲੀ ਨੂੰ thank you.
ਹਾਂ, Instagram ਤੇ ਬਹੁਤ ਸਪੋਰਟ ਕਰਦੇ ਨੇ ਸਾਨੂੰ, ਬਹੁਤ ਬਹੁਤ ਧੰਨਵਾਦ ਸਾਰਿਆਂ ਦਾ।
ਦੋ ਯੂਟਿਊਬਰ ਨੇ, ਠੀਕ ਹੈ, ਮੇਰੇ ਫੇਵਰੇਟ ਨੇ, ਠੀਕ ਹੈ, ਮੈਂ ਉਹਨਾਂ ਦਾ ਵੀ thank you ਕਹਿਣਾ ਚਾਹੁੰਦੀ ਹਾਂ। ਸਭ ਤੋਂ ਵਧੀਆ ਨੇਚਰ ਨੇ ਉਹਨਾਂ ਦੇ। ਸੁੱਖ ਸਾਹਿਬ ਹੋ ਗਏ ਇੱਕ, ਇੱਕ ਦੋ ਹੋਰ ਯੂਟਿਊਬਰ ਨੇ, ਉਹਨਾਂ ਦਾ ਮੈਂ thank you so ਮੱਚ ਕਹਿਣਾ ਚਾਹੁੰਦੀ ਹਾਂ, ਹੈ ਨਾ।
ਸਹੀ ਗੱਲ ਆ, ਜਿਹੜੇ ਆਪਣਾ ਦਿਲੋਂ ਕਰਦੇ ਨੇ, ਆਪਾਂ ਵੀ ਉਹਨਾਂ ਦਾ ਕਰਦੇ ਆ ਦਿਲੋਂ। ਇਹ ਨਹੀਂ ਕਰਦੇ, ਉਹਨਾਂ ਦੀ ਮਰਜ਼ੀ ਆ ਬਈ।
ਦੇਖਣ ਵਾਲੇ ਨੇ ਦੇਖਣ ਵਾਲੀ ਜਾਏ।
ਹਾਂ।
ਚਲੋ ਮੈਂ ਤਾਂ
ਤੇ ਆ ਬਾਕੀ ਅੱਜ ਕਿੰਨੇ ਨੇ ਮੰਨ ਕੇ ਚਲੋ ਸੀਨ ਕਰ ਕਰ ਕੇ ਛੱਡਤਾ ਜੇ ਇਹਨਾਂ ਨੇ ਮੰਨ ਕੇ ਚਲੋ।
ਮੈਨੂੰ ਕੋਈ ਫਰਕ ਨਹੀਂ ਪੈਂਦਾ।
ਚਲੋ ਕੋਈ ਚੱਕਰ ਨਹੀਂ ਬਈ।
ਮੈਨੂੰ ਕੋਈ ਪਹਿਲਾਂ ਵੀ ਨਹੀਂ ਮੈਨੂੰ ਪਹਿਲਾਂ ਵੀ ਨਹੀਂ ਕੋਈ ਪੈਂਦਾ ਸੀ, ਹੁਣ ਵੀ ਨਹੀਂ ਪੈਂਦਾ।
ਮੰਨ ਕੇ ਚਲੋ ਚੱਲ ਯਾਦ ਤਾਂ ਰਹੂ ਆਪਾਂ ਨੂੰ। ਹਾਂ, ਚਲੋ ਧੰਨਵਾਦ ਯਾਰ ਜਿਹੜੇ ਸਪੋਰਟ ਕਰਦੇ ਹੋ, ਬਹੁਤ ਬਹੁਤ ਧੰਨਵਾਦ ਬਾਬੇ, ਦਿਲੋਂ ਲਵ you ਵਾਲਾ। ਚਲੋ ਮਿਲਦੇ ਆ ਫਿਰ ਨੈਕਸਟ ਬਲੌਗ ਨਾਲ। ਲੈ ਵੀ ਕਰਾ ਕਰਾ ਲਿਆ ਸਮਾਨ ਪੈਕ, ਹੁਣ ਬਰਥਡੇ ਮਨਾਤਾ ਇਹਦਾ। ਹੋਰ ਗੱਲਬਾਤ ਭਾਈ?
ਵਧੀਆ ਵਧੀਆ।
ਹੈ?
ਵਧੀਆ।
ਚੱਲੀਏ ਫਿਰ ਹੁਣ?
ਚਲੋ।
ਚਲੋ।